ਤੋਂ ਮੱਸ ਨਹੀਂ ਹੋ ਰਹੀ। ਸੈਂਟਰ ਦੀ ਸਰਕਾਰ ਹੈ, ਚਾਹੇ ਅੱਜ ਪੰਜਾਬ ਸਰਕਾਰ ਹੈ, ਇਹਨਾਂ ਨੂੰ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਹੈ। ਦੱਸੋ ਕਿਸਾਨ ਭਰਾਵੋ, ਆਪਾਂ ਵੋਟਾਂ ਪਾਈਆਂ, ਇਹ ਰਗੜ ਕੇ ਆਪਾਂ ਫੋੜਿਆਂ ਤੇ ਥੋੜਾ ਲਾਉਣੇ ਆ। ਜੇ ਚੁਣੇ ਆ, ਆਪਾਂ ਕਹਿੰਦੇ ਸੀ ਬਦਲਾਅ ਆਊਗਾ, ਸਭ ਕੁਝ ਬਦਲਿਆ ਜਾਊਗਾ। ਆਪਣੇ ਨੌਜਵਾਨ ਨੌਕਰੀਆਂ ਤੋਂ ਵਾਂਝੇ, ਅੱਜ ਤੁਸੀਂ ਵੇਖਿਆ ਕਿੰਨੀ ਬੇਰੁਜ਼ਗਾਰੀ ਹੈ ਅੱਜ ਪੰਜਾਬ ਦੇ ਵਿੱਚ। ਸੋ ਅਸੀਂ ਵਾਰ-ਵਾਰ ਅਪੀਲਾਂ ਕਰਦੇ ਹਾਂ, ਬੇਨਤੀਆਂ ਕਰਦੇ ਹਾਂ, ਭਰਾਵੋ, ਆ ਤੁਸੀਂ ਲੀਡਰਾਂ ਦਾ ਹਾਲ ਤਾਂ ਵੇਖ ਹੀ ਲਿਆ। ਇਹ ਤਾਂ ਕਹਿੰਦੇ ਸਾਡੀ 5 ਸਾਲ ਬਾਅਦ ਫਸਲ ਆਉਂਦੀ ਹੈ, ਤੁਹਾਡੀ 6 ਮਹੀਨਿਆਂ ਬਾਅਦ ਆਉਂਦੀ ਹੈ। ਹੁਣ ਆਪਾਂ ਜਿਹੜੀਆਂ ਆਪਣੀਆਂ ਫਸਲਾਂ ਦੀ ਰਾਖੀ ਹੈ, ਆਪਾਂ ਨੂੰ ਆਪ ਨੂੰ ਕਰਨੀ ਪੈਣੀ ਹੈ। ਇੱਕ ਤਕੜੇ ਹੋ ਕੇ ਨਾਅਰੇ ਲਾਇਆ ਕਰੋ, ਸੈਂਟਰ ਦੀ ਗੁੰਡੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੈਂਟਰ ਦੀ ਗੁੰਡੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟ ਘਰਾਣੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ।
ਇੱਕੀ ਦੁੱਕੀ ਚੱਕ ਦਿਆਂਗੇ
ਤੇ ਗੋਡਾ ਰੱਖ ਦਿਆਂਗੇ।
ਸੋ ਬਹੁਤ ਵਧੀਆ। ਅਗਲੇ ਆਪਣੇ ਹੋਣਗੇ ਜਗਜੀਤ ਸਿੰਘ ਜੀ ਬਹਿਬਲ ਖੁਰਦ ਸਿੱਧੂਪੁਰ। ਸੋ ਅਗਲੇ ਬੁਲਾਰੇ ਹੈ, ਸੋ ਉਹਨਾਂ ਨੂੰ ਬੇਨਤੀ ਹੈ। ਸੋ ਜਗਜੀਤ ਸਿੰਘ ਜੀ ਬਹਿਬਲ ਖੁਰਦ ਸਿੱਧੂਪੁਰ।
ਇਹਨਾਂ ਨੂੰ ਕਹਿੰਦੇ ਝੰਡੇ ਤਾਂਹ ਰੱਖੋਗਾ, ਝੰਡੇ ਤਾਂਹ ਕਰ ਲਿਆ ਕਰੋ।
ਸੋ ਜਸਵਿੰਦਰ ਸਿੰਘ ਬਲਾਕ ਪ੍ਰਧਾਨ BKU ਕ੍ਰਾਂਤੀਕਾਰੀ ਅਗਲੇ ਬੁਲਾਰੇ, ਸੋ ਉਹਨਾਂ ਨੂੰ ਬੇਨਤੀ ਆ ਉਹ ਪਹੁੰਚਣ। ਨਹੀਂ, ਨਾਇਬ ਸਿੰਘ ਜੀ ਭਗਤੂਆਣਾ, ਸੋ ਉਹਨਾਂ ਨੂੰ ਬੇਨਤੀ ਹੈ ਉਹ ਸਾਡੇ ਵਿੱਚ ਪਹੁੰਚਣ। ਨਾਇਬ ਸਿੰਘ ਜੀ ਭਗਤੂਆਣਾ। ਸੋ ਬੁਲਾਰਿਆਂ ਨੂੰ ਬੇਨਤੀ ਆ ਬਈ ਜੇ ਕਿਸੇ ਦੇ ਨਾਂ ਲਿਖਾਉਣ ਲਈ ਕੋਈ ਰਹਿੰਦਾ ਹੈ, ਕਿਉਂਕਿ ਨਾਂ ਲਿਖਾਈ ਚੱਲੋ, ਵਾਰ-ਵਾਰ ਆਪਾਂ ਬੋਲੀ ਚੱਲਾਂਗੇ।
ਸਾਥੀਓ, ਕੁਝ ਮਜਬੂਰੀ ਕਾਰਨ ਸਿਹਤ ਦੇ ਵਿੱਚ ਛੁੱਟੀ ਲਈ ਸੀ ਬੋਲਣ ਤੋਂ। ਡਾਕਟਰਾਂ ਨੇ ਵੀ ਕਿਹਾ ਸੀ ਬੋਲਣਾ ਨਹੀਂ, ਪਰ ਜਦੋਂ ਕੋਈ ਸੰਘਰਸ਼ ਦੀਆਂ ਤੰਦਾਂ ਜੁੜੀਆਂ ਹੋਣ ਤੇ ਸਾਡੇ ਲੋਕਾਂ ਤੇ ਇੱਕ ਬਹੁਤ ਵੱਡੀ ਬਿਪਤਾ ਪਈ ਹੋਵੇ ਤੇ ਸਾਡੇ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਹਾਕਮਾਂ ਨੂੰ ਸੇਧ ਹੋਵੇ ਤੇ ਫਿਰ ਬੋਲਣਾ ਕਿੱਡੀ ਵੱਡੀ ਬਿਮਾਰੀ ਉਹ ਦੱਬੀ ਜਾਂਦੀ ਹੈ। ਅਸੀਂ ਲਗਾਤਾਰ 30-32 ਸਾਲਾਂ ਤੋਂ ਪੰਜਾਬ ਦੇ ਲੋਕਾਂ ਨੂੰ ਸੱਦਾ ਦਿੰਦੇ ਆਉਂਦੇ ਆ ਕਿ ਕਿਰਤੀ ਲੋਕੋ, ਇੱਥੋਂ ਦੇ ਜਿਹੜੇ ਹਾਕਮ ਨੇ ਉਹ ਤਰ੍ਹਾਂ ਤਰ੍ਹਾਂ ਦੀਆਂ ਨੀਤੀਆਂ ਬਣਾ ਕੇ ਤੁਹਾਡੇ ਮੌਤ ਦੇ ਵਾਰੰਟ ਲੈ ਕੇ ਆਏ ਹੋਏ ਨੇ।
ਜੇਕਰ ਤੁਸੀਂ ਨਾ ਜਾਗੇ ਤੇ ਬਾਬੇ ਪੜਦਾਦਿਆਂ ਦੀਆਂ ਦਿੱਤੀਆਂ, ਗੁਰੂਆਂ ਦੀਆਂ ਦਿੱਤੀਆਂ ਜ਼ਮੀਨਾਂ ਤੁਹਾਡੇ ਉੱਤੋਂ ਖੁੱਸ ਜਾਣੀਆਂ। ਬੰਦਾ ਸਿੰਘ ਬਹਾਦਰ ਨੇ ਮਜ਼ਾਰਾਂ ਨੂੰ ਜ਼ਮੀਨਾਂ ਦਾ ਮਾਲਕ ਬਣਾਇਆ। ਉਹ ਜ਼ਮੀਨਾਂ ਜਿਹੜੇ ਬਾਬੇ ਨਾਨਕ ਨੇ ਆਪਣਾ ਹਲ ਚਲਾ ਕੇ ਕਿਰਤ ਦੀ ਰਾਖੀ ਦਾ ਸੱਦਾ ਦਿੱਤਾ, ਉਹ ਜ਼ਮੀਨਾਂ ਤੇ ਇੱਥੋਂ ਦੇ ਭਾਰਤੀ ਹਾਕਮਾਂ ਨੇ ਉਹਨਾਂ ਕੰਪਨੀਆਂ ਨੂੰ ਦੇਣ ਦਾ ਪੂਰਾ ਇਰਾਦਾ ਕੀਤਾ ਹੋਇਆ ਹੈ। ਆਹ ਦੋ ਤਿੰਨ ਹੋ ਗਏ। ਕਾਂਗਰਸ ਦਾ ਇੱਕ ਪ੍ਰਧਾਨ ਮੰਤਰੀ ਮਰਿਆ, ਡਾਕਟਰ ਮਨਮੋਹਨ ਸਿੰਘ, ਬੜੀਆਂ ਸਲੇਤਾਂ ਕੀਤੀਆਂ ਗਈਆਂ ਉਹਦੀਆਂ ਲੋਕਾਂ ਨੇ, ਪਰ ਸਭ ਤੋਂ ਵੱਡੇ ਵਾਰੰਟ ਮੌਤ ਦੇ ਲੈ ਕੇ ਆਉਣ ਵਾਲਾ ਮਨਮੋਹਨ ਸਿੰਘ ਨਰਸਿਮਹਾ ਰਾਓ ਦੀ ਸਰਕਾਰ ਵੇਲੇ ਜਦੋਂ ਵਿੱਤ ਮੰਤਰੀ ਹੁੰਦਾ ਸੀ, ਉਹ ਬਾਹਰਲੇ ਮੁਲਕਾਂ ਦੇ ਨਾਲ ਗੈਂਟ ਸਮਝੌਤਾ ਦੇ ਦਸਤਖਤ ਕਰਕੇ ਆਇਆ।
ਖਨੌਰੀ ਠੀਕ ਹੈ। ਨੌਜਵਾਨ
ਉਹਨਾਂ ਦਸਤਖਤਾਂ ਦੇ ਵਿੱਚ ਅਕਾਲੀ ਦਲ ਦੇ ਵੀ ਦਸਤਖਤ ਸੀ, ਉਹਨਾਂ ਦਸਤਖਤਾਂ ਦੇ ਵਿੱਚ ਭਾਜਪਾ ਵਾਲਿਆਂ ਦੇ ਦਸਤਖਤ ਵੀ ਸੀ, ਉਹਨਾਂ ਦਸਤਖਤਾਂ ਦੇ ਵੱਖ-ਵੱਖ ਜਿਹੜੀਆਂ ਪਾਰਟੀਆਂ ਸਿਆਸੀ ਉਹਨਾਂ ਦੇ ਦਸਤਖਤ ਸੀ।
ਸਰਕਾਰ ਚੱਕਣ ਨੂੰ ਫਿਰਦੀ ਆ ਵੀ ਵੱਧ ਤੋਂ ਵੱਧ।
ਉਹਨਾਂ ਨੀਤੀਆਂ ਦੇ ਖਿਲਾਫ ਚੰਡੀਗੜ੍ਹ ਦੇ ਵਿੱਚ ਜਦੋਂ ਅਸੀਂ ਇਕੱਠ ਕੀਤਾ, ਉਦੋਂ ਅਸੀਂ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ ਲੋਕੋ, ਤੁਹਾਡੇ ਉੱਤੇ WTO ਵਪਾਰ ਸਮਝੌਤਾ ਖੁੱਲ੍ਹੀ ਮੰਡੀ ਦੇ ਦਸਤਖਤਾਂ ਨੇ ਤੁਹਾਡੇ ਮੌਤਾਂ ਦੇ ਦਸਤਖਤ ਕਰ ਦਿੱਤੇ ਨੇ। ਆਓ ਆਪਾਂ ਇਕੱਠੇ ਹੋ ਕੇ ਇਹਨਾਂ ਨੀਤੀਆਂ ਦਾ ਮੂੰਹ ਤੋੜਵਾਂ ਜਵਾਬ ਦੇਈਏ। ਉਹਨਾਂ ਦਸਤਖਤਾਂ ਦੇ ਵਿੱਚ ਕੀ ਸੀ ਕਿ WTO ਵਪਾਰ ਸਮਝੌਤਾ ਖੁੱਲ੍ਹੀ ਮੰਡੀ, ਕਿ ਕਿਤੋਂ ਦਾ ਵੀ ਵਪਾਰੀ, ਕਿਤੋਂ ਦਾ ਵੀ ਕੋਈ ਧਨਾਢ ਅਮੀਰ ਬੰਦਾ ਜਿੱਥੇ ਮਤੇ ਵੀ ਜਾ ਕੇ ਫਸਲ ਵੇਚ ਸਕਦਾ ਤੇ ਖਰੀਦ ਸਕਦਾ। WTO ਦੇ ਵਿੱਚ ਨੀਤੀ ਸੀ ਡੈਨਮਾਰਕਾ ਨਾਂ ਦੀ ਕੰਪਨੀ ਨੂੰ ਖੁੱਲ੍ਹਾ ਸੱਦਾ ਦੇਣਾ ਕਿ ਕਿਤੋਂ ਦਾ ਵੀ ਵਪਾਰੀ ਦੁੱਧ ਲਿਆ ਕੇ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ ਵੇਚ ਸਕਦਾ, ਦੇਸ਼ ਦੇ ਵਿੱਚ ਵੇਚ ਸਕਦਾ। WTO ਦਾ ਮਕਸਦ ਸੀ ਕਿ ਪੇਟੈਂਟ ਕਰਕੇ ਸਾਡੀਆਂ ਫਸਲਾਂ ਦੇ ਉੱਤੇ ਕਬਜ਼ਾ ਕਰਨਾ। ਪੇਟੈਂਟ ਦੇ ਵਿੱਚ ਕੀ ਸੀ ਕਿ ਪੰਜਾਬ ਦਾ ਕਿਸਾਨ, ਦੇਸ਼ ਦਾ ਕਿਸਾਨ ਜਿਹੜਾ ਆਪਣੇ ਘਰੇ ਦੇਸੀ ਬੀਜ ਰੱਖਦਾ ਸੀ, ਜਿਹੜਾ ਕਹਿੰਦੇ ਆ ਸਬਜ਼ੀਆਂ ਖਾਣ ਨੂੰ ਜੀ ਨਹੀਂ ਕਰਦਾ, ਸਵਾਦ ਨਹੀਂ ਆਉਂਦਾ, ਉਹ ਪੇਟੈਂਟ ਦੇ ਵਿੱਚ ਜਿਹੜੀਆਂ ਤੁਸੀਂ ਘਰੇ ਕੱਦੂ ਤੋਰੀ ਦੇ ਬੀਜ ਰੱਖਦੇ ਸੀ, ਭਿੰਡੀਆਂ ਦੇ ਬੀਜ ਰੱਖਦੇ ਸੀ, ਤਾਂ ਕਿ ਅਗਲੇ ਸਾਲ ਆ ਕੇ ਫੇਰ ਜਦੋਂ ਦੀ ਰੁੱਤ ਆਈ ਉਹਨੂੰ ਬੀਜਾਂਗੇ, ਉਹ ਪੇਟੈਂਟ ਦੇ ਵਿੱਚ ਕਾਨੂੰਨ ਬਣਾ ਦਿੱਤਾ ਕਿ ਜੇ ਕਿਸੇ ਕਿਸਾਨ ਦੇ ਘਰੋਂ ਉਹ ਦੇਸੀ ਬੀਜ ਬਰਾਮਦ ਹੁੰਦਾ ਹੈ ਤੇ ਉਹਨੂੰ 3 ਮਹੀਨਿਆਂ ਦੀ ਕੈਦ ਤੇ 10,000 ਰੁਪਇਆ ਜੁਰਮਾਨਾ ਹੈ। ਜਿਹੜੀ ਤੁਸੀਂ ਅਮਰੀਕਨ ਵੱਛੀ ਪਾਲਦੇ ਹੋ, ਜੇ ਬਿਨਾਂ ਲਾਇਸੈਂਸ ਤੋਂ ਤੁਹਾਡੇ ਘਰੇ, ਜੇ ਬਿਨਾਂ ਉਹਦੇ ਦਸਤਖਤਾਂ ਤੋਂ ਤੁਹਾਡੇ ਘਰੇ ਫੜੀ ਗਈ ਤੇ ਤੁਹਾਨੂੰ 3 ਮਹੀਨੇ ਦੇ 10,000 ਰੁਪਇਆ ਜੁਰਮਾਨਾ ਹੈ। ਜੇਕਰ ਤੁਹਾਡੇ ਘਰੇ ਤੁਸੀਂ ਉਹ ਨੀਤੀਆਂ ਦਾ ਵਿਰੋਧ ਕਰਦੇ ਹੋ, ਘੱਟੋ ਘੱਟ ਤੁਹਾਡੀ ਸਾਇੰਸ ਦੀ BSc ਕੀਤੀ ਹੋਵੇ, ਜਿਹੜੀ ਤਹਿਤ ਜੇ ਮੈਂ ਤੁਹਾਡੀ ਸਟੇਜ ਤੋਂ ਇਹ ਨੀਤੀਆਂ ਬੋਲੂੰ ਤਾਂ ਮੈਨੂੰ 10 ਸਾਲ ਦੀ ਕੈਦ ਹੈ। ਹਾਕਮ ਨੀਤੀਆਂ ਲੈ ਕੇ ਆਏ। ਉਹ ਡੈਨਮਾਰਕਾ ਦੁੱਧ ਜਿਹੜਾ ਮੰਡੀਆਂ ਦੇ ਵਿੱਚ 10 ਰੁਪਏ ਕਿਲੋ ਦੇਣਾ ਹੈ, 15 ਰੁਪਏ ਕਿਲੋ ਦੇਣਾ ਹੈ, ਤੇ ਜਦੋਂ ਮੰਡੀਆਂ ਦੇ ਵਿੱਚ ਆਊਗਾ, ਉਹਦੇ ਨਾਲ ਸਾਡੇ ਘਰਾਂ ਦਾ ਇੱਕ ਜਿਹੜਾ ਅਸੀਂ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਹਾਂ।